ਚੱਲ ਮਟਰ ਤਾਂ ਨਿਕਲ ਗਏ।
ਚੱਲ ਇਹ ਵੀ ਨਿਬੜਿਆ ਕੰਮ ਪਰਾਂ।
ਹੋਰ ਮੈਂ ਹੁਣ ਆਲੂ ਪਿਆਜ਼ ਲਿਆਉਣੀ ਆ।
ਹਾਂ ਹਾਂ, ਚੱਕ ਲਿਓ। ਉਹ ਕਿਹੜਾ ਹੈ? ਆ ਬਾਹਰੋਂ ਖੋਲ ਲਾ।
ਬਾਈ ਡੂਡਣ ਦਾ ਘਰ ਆਹੀ ਹੈ?
ਉਹ ਤਾਂ ਡਾਂਗਾ ਤਾਂ ਨਹੀਂ ਖਾਣੀਆਂ, ਤੈਨੂੰ ਕਿਹਨੇ ਕਿਹਾ ਇਹ ਨਾ?
ਉਧਰ ਬਾਈ ਮੈਨੂੰ ਤਾਂ ਉਹਨੇ ਕਿਹਾ, ਉਹ ਖੜਾ ਤੁਹਾਡੇ ਸਾਹਮਣੇ। ਉਹ ਬਾਈ ਯਾਰ ਆਹ ਹੈਗਾ, ਹਾਂ ਇਹੀ ਆ ਕਹਿੰਦਾ ਯਾਰ। ਬਾਈ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਆਹ ਤੁਹਾਡਾ ਪਰਸਲ ਆਇਆ ਹੈਗਾ ਜੀ।
ਪਾਰਸਲ ਆਇਆ?
ਆਹ ਲਓ ਜੀ।
ਸਾਨੂੰ ਕਿਹਨੇ ਭੇਜਣਾ ਸੀ ਪਾਰਸਲ?
ਤੂੰ ਚੁੱਪ ਕਰ, ਬੇਵਕੂਫ ਜਿਹਾ ਤਾਂ ਲੱਗਦਾ ਹੈਗਾ।
ਆਹ ਡੱਬਾ ਕਿਸ ਤਰ੍ਹਾਂ ਹੀ ਮਠਿਆਈ ਵਾਲਾ?
ਇੱਥੇ ਧਰ ਦੇ।
ਇੱਥੇ ਧਰ ਦੇ।
ਇੱਥੇ ਆਹ ਲਓ ਜੀ। ਤੇ ਇੱਕ ਨਾ ਮੈਂ ਤੁਹਾਨੂੰ ਫੋਨ ਤੇ ਗੱਲ ਕਰਾਉਣਾ ਜੀ, ਮੈਂ ਝੂਠ ਝੂਠਾ ਬੰਦਾ ਨਹੀਂ ਹੈਗਾ ਜੀ, ਮੈਂ ਜਮਾਂ ਸੱਚ ਬੋਲਦਾਗਾ।
ਅੱਛਾ।
ਹਾਂ, ਜੇ ਤੁਹਾਨੂੰ ਨਾ ਕੋਈ ਅਹ, ਮੈਂ ਤੁਹਾਨੂੰ ਇਹ ਪਰਸਲ ਦੇ ਕੇ ਜਾਣਾ, ਜੇ ਤੁਹਾਨੂੰ ਕੋਈ ਓਪੀਟੀ ਪੂਟੀ ਜਾਵੇ ਤੁਸੀਂ ਕਿਸੇ ਨੂੰ ਦਿਓ ਨਾ, ਠੀਕ ਹੈ?
ਉਹ ਪੀਟੀ ਪੂਟੀ ਨਹੀਂ ਹੁੰਦਾ, ਓਟੀਪੀ ਹੁੰਦਾ ਉਹ।
ਓਏ ਉਹ ਤਾਂ ਮੈਨੂੰ ਵੀ ਪਤਾ ਜੀ ਓਪੀਟੀ ਨਹੀਂ ਹੁੰਦਾ, ਓਟੀਪੀ ਹੁੰਦਾਗਾ। ਮੈਂ ਹੁਣ ਬੇਵਕੂਫ ਥੋੜੂਆਂਗਾ, ਇਹ ਤਾਂ ਸਾਡਾ ਕੋਡ ਵਰਡ ਰੱਖਿਆ ਹੁੰਦਾਗਾ। ਤੁਸੀਂ ਮੈਨੂੰ ਐ ਦੱਸੋ, ਤੁਹਾਡਾ ਕੋਈ ਇੰਗਲੈਂਡ ਗਿਆ ਹੋਇਆ?
ਇੰਗਲੈਂਡ?
ਹਾਂ ਜੀ।
ਹਾਂ ਹਾਂ, ਗਿਆ ਹੋਇਆ ਹੈ।
ਗਿਆ ਹੋਇਆ ਨਹੀਂ?
ਹਾਂ ਹਾਂ, ਗਿਆ ਹੋਇਆ।
ਸਹੀ ਦੱਸੋ ਜੀ, ਕਿਤੇ ਝੂਠ ਨਾ ਬੋਲਿਓ ਜੀ।
ਮਹਾ ਜਮਾ ਸਹੀ ਹੈ ਜੀ।
ਹਾਂ ਜੀ ਹਾਂ, ਕਿਉਂਕਿ ਜਿਹੜਾ ਹੁਣ ਕੋਰੀਅਰ ਆਉਂਦਾ ਨਾ ਜੀ, ਇਹ ਹੁਣ ਘਰੋਂ ਘਰੀ ਦੇ ਕੇ ਆਉਣਾ ਪੈਂਦਾ ਗਾ ਸਾਨੂੰ।
ਹਾਂਜੀ।
ਹਾਂ ਜੀ ਹਾਂ।
ਅੱਛਾ, ਠੀਕ ਹੈ।
ਤੇ ਤੁਸੀਂ ਆਹ ਸਾਈਨ ਕਰ ਦਿਓ ਜੀ।
ਸਾਈਨ?
ਹਾਂ ਜੀ ਹਾਂ, ਫਿਰ ਕੋਰੀਅਰ ਤੇ ਆਉਣਗੇ ਨਾ ਵੀ ਅਹ, ਵੀ ਬੰਦੇ ਕੋਲੇ ਪਹੁੰਚ ਗਿਆ ਉਸੇ ਕੋਲੇ ਜੀ। ਸਹੀ ਦਨੇ ਮਾਰ ਦਿਓ ਘੁੱਗੀ, ਕਿਉਂਕਿ ਟਾਈਮ ਅਸੀਂ ਹੋਰ ਪਾਸੇ ਵੀ ਜਾਣਾਗਾ।
ਇਹਨਾਂ ਹੀ ਕੀ ਲੋੜ ਆ, ਮੈਂ ਕਰ ਤਾਂ ਦਿੱਤੇ।
ਇਹਨਾਂ ਦੇ ਵੀ ਲੋੜ ਹੋਊਗਾ, ਦੋਨਾਂ ਦੀ ਲੋੜ ਪੈਂਦੀ ਹੈ ਜੀ। ਹਾਂ ਜੀ ਹਾਂ। ਤੇ ਹੁਣ ਤੁਸੀਂ ਐਂ ਦੱਸੋ ਸਾਨੂੰ ਵੀ ਕਿੰਨੇ ਟਾਈਮ ਹੋ ਗਿਆ ਮੁੰਡੇ ਨੂੰ ਗਏ ਨੂੰ?
ਹਾਂਜੀ। ਤੂੰ ਤਾਂ ਦੋ ਦੋ ਕੁ ਸਾਲ ਹੀ ਹੋਏ ਨੇ ਹਜੇ।
ਪਰ ਆਹ ਕਾਪੀ ਦਾ ਮੈਂ ਕੋਲੇ ਰੱਖਣੀ ਹੈ ਜੀ ਤੁਹਾਨੂੰ। ਆਹ ਸਮਾਨ ਤੁਹਾਡਾ ਸੀਗਾ, ਮੈਂ ਗਲਤੀ ਨਾਲ, ਸੌਰੀ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਤੇ ਮੈਨੂੰ ਹੁਣ ਕਿੰਨੇ ਸਾਲ ਹੋ ਗਏ? ਦੋ ਸਾਲ ਜੀ?
ਦੋ ਸਾਲ ਹੀ ਹੋਏ ਨੇ ਹਜੇ। ਹਾਂ, ਪੂਰੀ ਪੂਰੀ।
ਵਧੀਆ ਪੇਮੈਂਟ ਪੂਮੈਂਟ ਭੇਜੀ ਜਾਂਦਾ ਹੈ? ਅੱਛਾ ਜੀ, ਮੈਂ ਕਹਿੰਦਾ ਹੁਣ ਤਾਂ ਤੁਸੀਂ ਜੇਬਾਂ 'ਚ ਵੀ ਰੱਖਦੇ ਹੋਵੋਗੇ ਪੈਸੇ, ਹੈਂ?
ਹਾਂ ਹਾਂ, ਪੰਜਾਹ ਕੁ ਹਜ਼ਾਰ ਰੁਪਏ ਹੀ ਆ ਜੀ ਉਹ।
ਅੱਛਾ ਅੱਛਾ ਜੀ, ਅੱਛਾ, ਮ- ਝੋਟੀ ਮੈਂ ਮੈਸ ਲੈ ਕੇ ਆਉਣੀ ਹੈ।
ਹਾਂ, ਝੋਟੀ ਲੈ ਕੇ ਆਉਣੀ ਸੀ ਨਾ ਕੱਲ ਨੂੰ। ਹਾਂ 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 ਹਾਂ।
ਠੀਕ ਹੈ ਠੀਕ ਹੈ ਜੀ। ਤੇ ਫਿਰ ਮੂੰਹ ਅਹ ਮੂੰਹ ਮਿੱਠਾ ਕਰੋਗੇ ਜੀ ਤੁਸੀਂ?
ਮੂੰਹ ਨਾ ਨਾ ਬਾਈ, ਮੂੰਹ ਮਿੱਠਾ ਨਹੀਂ ਅਸੀਂ ਕਰਦੇ ਹੈਗੇ।
ਨਾ ਜੀ ਨਾ,
ਕਿਉਂ ਜੀ?
ਨਾ, ਮੂੰਹ ਮਿੱਠਾ ਨਹੀਂ ਅਸੀਂ ਕਰਦੇ ਜੀ,
ਇਹਦਾ ਮੂੰਹ ਤਾਂ
ਹਾਂ ਜੀ, ਚਲੋ ਫਿਰ ਤਾਂ ਆਹ ਪਿਆ ਜੀ।
ਉੱਥੇ ਹੀ ਰੱਖ ਦੋ।
ਤਾਂ ਇੱਕ ਨਾ ਜੀ ਮੰਨ ਕੇ ਚੱਲੋ ਮੈਂ ਇੱਕ ਮਿੰਟ ਫੋਨ ਲਾਉਣਾ ਜੀ ਮਾੜਾ ਜਿਹਾ, ਤੁਹਾਡੀ ਮੈਂ ਗੱਲ ਕਰਾਉਣਾਗਾ। ਤੁਸੀਂ ਸਮਝ ਰਹੇ ਹੋ ਵੀ ਖਾਮਣੀ ਇਹਦੇ ਵਿੱਚ ਕੁਛ ਪਾਇਆ ਹੋਇਆ ਹੈਗਾ। ਮੈਂ ਚੱਕ ਮੈਂ ਚੈੱਕ ਕਰਕੇ ਦਿਖਾਵਾਂ ਜੀ ਤੁਹਾਨੂੰ? ਲੈ ਮੈਂ ਖਾ ਕੇ ਦਿਖਾ ਦਿੰਦਾ ਤੁਹਾਨੂੰ, ਇਹੀ ਗੱਲ ਹੈ ਜੀ।
ਨਾ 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 ਜੀ, ਤੁਸੀਂ ਕੋਈ ਨਹੀਂ
ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ, ਮੈਂ ਮੈਂ ਤੁਹਾਡੇ ਫੋਨ ਕਰਦਾ।
ਗੱਲ ਕਰੋ ਆਪਦੀ।
ਹੈਲੋ, ਹਾਂਜੀ ਸਰ ਜੀ, ਮੈਂ ਪਹੁੰਚ ਗਿਆ ਜੀ। ਬ- ਬਹੁਤ ਹੀ ਵਧੀਆ ਚੰਗੇ ਪਰਸਨ ਨੇ ਜੀ, ਬਹੁਤ ਵਧੀਆ ਸੁਭਾਅ ਜੀ ਇਹਨਾਂ ਦਾ ਵਿਚਾਰਿਆਂ ਦਾ। ਹਾਂ ਜੀ ਹਾਂ, ਮੈਨੂੰ ਬਹੁਤ ਵਧੀਆ ਹੈਂਡਲ ਕਰਿਆ ਜੀ ਇਹਨਾਂ ਨੇ। ਅੱਛਾ ਜੀ, ਲਓ ਜੀ ਤੁਹਾਡਾ ਕੰਮ ਬਣ ਗਿਆ। ਉਹਨਾਂ ਨੇ ਇੱਕ ਨਾਮ ਹੋਰ ਦਿੱਤਾ ਤੁਹਾਨੂੰ।
ਹੋਰ
ਹਾਂਜੀ ਉਹ ਹਾਂਜੀ ਹਾਂਜੀ, ਇਹਨਾਂ ਨੂੰ ਦੇਖ ਲਓ। ਅ, ਨਹੀਂ ਨਹੀਂ ਜੀ, ਉਹ ਪਤਾ ਕੀ ਗੱਲ ਹੈ ਜੀ, ਅੱਜ ਕੱਲ੍ਹ ਨਾ ਮਠਿਆਈ ਨਹੀਂ ਖਾਂਦੇ ਜੀ ਲੋਕ, ਹਨਾ, ਸ਼ੂਗਰ ਸਾਕਰ ਵਧਿਆ ਹੁੰਦਾ ਹੈਗਾ। ਅ, ਅ, ਤੁਸੀਂ ਇਸ ਤਰ੍ਹਾਂ ਕਰੋ ਜੀ, ਜਿਹੜੀ ਉਹ ਦੂਸਰੀ ਨਾ ਮੇਰੇ ਕੋਲੇ ਆਈਟਮ ਹੈਗੀ, ਉਹ ਮੈਂ ਇਹਨਾਂ ਨੂੰ ਦੇ ਦਿੰਦਾ ਗਾ। ਹੋਰ ਜੀ, ਹਾਂ ਜੀ ਹਾਂ, ਉਹ ਦੇ ਦਿੰਦਾ ਗਾ। ਤੇ ਅ, ਆਪਦਾ ਦੇਖੋ ਠੀਕ ਆ ਠੀਕ ਆ ਜੀ, ਇਹ ਵਧੀਆ ਬੰਦੇ ਨੇ ਜੀ। ਹਾਂ ਜੀ ਹਾਂ ਜੀ ਹਾਂ, ਠੀਕ ਹੈ ਜੀ।
ਅਹ ਲਓ ਜੀ, ਤੁਹਾਡਾ ਕੰਮ ਬਣ ਗਿਆ।
ਬਣ ਗਿਆ ਜੀ?
ਕੰਮ ਬਣ ਗਿਆ ਤੇ ਅਹ, ਮੈਨੂੰ ਚਾਹ ਕਰ ਦੂੰਗਾ ਜੀ ਘੁੱਟ ਦਾ?
ਬਸ। ਹਾਂ ਹਾਂ, ਚਾਹ ਦੁੱਧ ਦੀ ਪੱਤੀ ਪਾ ਦਾਂਗੇ ਜੀ।
ਪੰਜੀਰੀ ਲਾਈ ਹੋਈ ਹੈ?
ਪੰਜੀਰੀ ਵੀ ਹੈਗੀ ਆ।
ਠੀਕ ਹੈ, ਠੀਕ ਹੈ।
ਹਾਂ ਹਾਂ, ਹੈਗੀ ਆ।
ਤੇ ਸਰ, ਮੈਂ ਨਾ ਫਿਰ ਚਾਹ ਪੀ ਕੇ ਆਉਣਾਗਾ ਜੀ ਇਹਨਾਂ ਕੋਲੋਂ, ਮੈਂ ਇਹਨਾਂ ਨੂੰ ਉਹ ਦੇ ਦੇਣਾ ਆਈਟਮ। ਹਾਂਜੀ ਹਾਂਜੀ, ਦੇ ਦੇਣਾ ਜੀ। ਹਾਂਜੀ ਹਾਂਜੀ, ਉਹ ਰੱਖ ਲਓ ਜੀ, ਕਿਸੇ ਗੁਆਂਢੀ ਨੂੰ ਦੇ ਦਿਓ ਜੀ। ਤੁਸੀਂ ਨਹੀਂ ਖਾਣਾ ਹੋਇਆ ਨਾ, ਤੁਸੀਂ ਕਿਸੇ ਗੁਆਂਢੀ ਨੂੰ ਦੇ ਦਿਓ, ਰੱਖ ਲਓ ਜੀ। ਹਾਂਜੀ ਸਰ, ਠੀਕ ਹੈ ਜੀ, thank you ਜੀ।
ਹੋਰ ਕੀ ਹੈ ਜੀ?
ਹੋਰ ਸਾਡੇ ਕੋਲੇ ਜੀ ਇੱਕ ਤੁਹਾਨੂੰ ਆਈਟਮ ਹੈਗੀ, ਆਹ ਆਏਗਾ ਜੀ, ਇੰਗਲੈਂਡ ਦਾ ਈਗੋ ਸੈਂਟ ਹੈ ਇਹ।
ਅੱਛਾ।
ਹਾਂਜੀ ਹਾਂ।
ਇੱਕੋ।
ਦੇਖੋ ਜੀ।
ਦੇਖਾ।
ਲਓ। ਤੈਨੂੰ ਮੈਂ ਦਵਾਉਣਾ ਝੋਟੀਆਂ, ਖੜ ਜਾ ਮੰਡੀ ਚੋਂ। ਹੋਰ ਕੋਈ ਸਮਾਨ ਤਾਂ ਨਹੀਂ? ਹਾਂ, ਬੋਤਲ ਰੱਖੀ ਬੈਠਾ ਹੈਗਾ, ਮੇਰਾ ਹੱਥ ਨੇ ਰੋਜ਼ ਲਾਉਂਦਾ ਹੋਊ। ਚੱਟਾਂ ਥਾਪੜੇ ਕਿ ਨਾ ਯਾਰ ਇਹਨਾਂ ਦੇ, ਹੁਣ ਟਾਈਮ ਖਿੱਚਵਾਂਗਾ। ਇਹ ਤਾਂ ਛੱਡ ਦਿੰਨਾ।